ਬੇਟਾ, ਤੁਸੀਂ ਕਿਹੜੇ ਘਰਾਂ 'ਚੋਂ ਹੋ ਤੇ ਕਿਸ ਦੀ ਲੜਕੀ ਹੋ? ਮੈਂ ਸਾਈਕਲ 'ਤੇ ਚੱਕੀ ਤੋਂ ਆਟਾ ਪਿਸਾ ਕੇ ਲਿਆ ਰਹੀ ਲੜਕੀ ਨੂੰ ਪੁੱਛਿਆ। ਅੰਕਲ ਜੀ, ਮੈਂ ਮਾਸਟਰ ਕਰਮ ਚੰਦ ਦੀ ਲੜਕੀ ਹਾਂ, ਜੋ ਪਿਛਲੇ ਸਾਲ ਹੀ ਸੇਵਾ ਮੁਕਤ ਹੋਏ ਹਨ। ਉਸ ਨੇ ਬੜੇ ਆਤਮ-ਵਿਸ਼ਵਾਸ ਨਾਲ ਜਵਾਬ ਦਿੱਤਾ। ਪੜ੍ਹਦੇ ਹੋ ਕਿ ਛੱਡਤੀ ਪੜ੍ਹਾਈ? ਮੈਂ ਉਸ ਦੇ ਕੰਮ ਤੇ ਸਲੀਕੇ ਨੂੰ ਦੇਖ ਕੇ ਪੁੱਛਿਆ। ਜੀ, ਮੈਂ ਬੀ ਏ ਫਾਈਨਲ 'ਚ ਹਾਂ। ਉਸ ਨੇ ਸੰਖੇਪ ਜਿਹਾ ਜਵਾਬ ਦਿੱਤਾ। ਤੇ ਤੁਹਾਡੇ ਮੰਮੀ ਕੀ ਕਰਦੇ ਹਨ? ਕਿਉਂਕਿ ਲੜਕੀ ਨੂੰ ਇਸ ਤਰ੍ਹਾਂ ਦਾ ਕੰਮ ਕਰਦਾ ਵੇਖ ਮੈਨੂੰ ਬੜਾ ਅਜੀਬ ਜਿਹਾ ਲੱਗਿਆ। ਅੰਕਲ ਜੀ, ਪਾਪਾ ਮੰਮੀ ਕੁਝ ਬਿਮਾਰ ਜਿਹੇ ਰਹਿੰਦੇ ਹਨ ਤੇ ਘਰੇ ਹੀ ਹੁੰਦੇ ਹਨ। ਤੁਸੀਂ ਹੈਰਾਨ ਨਾ ਹੋਵੋ, ਘਰ ਦੇ ਸਾਰੇ ਕੰਮ ਕਰਨਾ ਮੇਰੀ ਮਜਬੂਰੀ ਹੈ ਤੇ ਆਦਤ ਵੀ। ਫਿਰ ਤਾਂ ਤੂੰ ਪੁੱਤਾਂ ਵਰਗੀ ਧੀ ਹੋਈ। ਮੈਂ ਉਸ ਨੂੰ ਸ਼ਾਬਾਸ਼ ਦੇਣ ਦੇ ਮਕਸਦ ਨਾਲ ਕਿਹਾ। ਅੰਕਲ ਜੀ, ਕਿਉਂ? ਪੁੱਤਾਂ ਵਰਗੀ ਹੀ ਧੀ ਕਿਉਂ? ਧੀਆਂ ਵਰਗੀ ਧੀ ਕਿਉਂ ਨਹੀਂ? ਬੱਸ ਜੀ, ਤੁਸੀਂ ਜੇ ਕਿਸੇ ਨੂੰ ਚੰਗਾ ਨਹੀਂ ਕਹਿ ਸਕਦੇ ਤਾਂ ਮੰਦਾ ਕਹਿਣ ਦਾ ਵੀ ਕੋਈ ਹੱਕ ਨਹੀਂ। ਉਹ ਭੜਕ ਗਈ। ਬੇਟਾ, ਮੈਂ ਤਾਂ ਤੈਨੂੰ ਕੁਝ ਗਲਤ ਨਹੀਂ ਕਿਹਾ। ਮੈਂ ਸਟਪਟਾ ਗਿਆ। ਮੈਂ ਤਾਂ ਉਸ ਨੂੰ ਪੁੱਤਾਂ ਵਰਗੀ ਧੀ ਹੀ ਕਿਹਾ ਸੀ, ਕਿਉਂਕਿ ਉਹ ਮੁੰਡਿਆਂ ਦੀ ਤਰ੍ਹਾਂ ਘਰ ਦੇ ਸਾਰੇ ਕੰਮ ਕਰਦੀ ਸੀ। ਉਹ ਦਲੇਰ ਵੀ ਸੀ ਤੇ ਮੈਂ ਉਸ ਨੂੰ ਅਕਸਰ ਅਜਿਹੇ ਕੰਮ ਕਰਦੀ ਨੂੰ ਦੇਖਦਾ ਸੀ। ਤੁਸੀਂ ਆਪਣੀ ਧਾਰਨਾ ਅਨੁਸਾਰ ਸਹੀ ਹੋ। ਲੋਕੀਂ ਵੀ ਇਸ ਤਰ੍ਹਾਂ ਹੀ ਮੰਨਦੇ ਹਨ। ਪਰ ਅੰਕਲ ਜੀ, ਮੈਂ ਤੁਹਾਡੇ ਨਾਲ ਸਹਿਮਤ ਨਹੀਂ ਹਾਂ। ਸਦੀਆਂ ਤੋਂ ਹੀ ਲੋਕਾਂ ਦੀ ਇਹ ਮਾਨਸਿਕਤਾ ਬਣ ਚੁੱਕੀ ਹੈ ਕਿ ਪੁੱਤ ਆਪਣੇ ਹੁੰਦੇ ਨੇ ਤੇ ਧੀਆਂ ਬੇਗਾਨਾ ਧਨ ਹਨ। ਤੁਸੀਂ ਲੋਕ ਪੁੱਤਾਂ ਨੂੰ ਸਭ ਕੁਝ ਸਮਝਦੇ ਹੋ, ਪਰ ਕਿਉਂ ਤੁਸੀਂ ਇਹ ਭੁੱਲ ਜਾਂਦੇ ਹੋ ਕਿ ਧੀ ਵੀ ਤੁਹਾਡਾ ਆਪਣਾ ਹੀ ਖੂਨ ਹੁੰਦੀ ਹੈ, ਪੁੱਤਾਂ ਦੀ ਤਰ੍ਹਾਂ। ਪੁੱਤ ਜਾਇਦਾਦ ਵਿੱਚੋਂ ਹਿੱਸਾ ਮੰਗਦੇ ਹਨ, ਪਰ ਧੀਆਂ ਨਹੀਂ। ਤੁਸੀਂ ਉਹਨਾਂ ਪੁੱਤਾਂ ਦੀ ਗੱਲ ਕਰਦੇ ਹੋ ਜੋ ਮਾਂ-ਪਿਓ ਨੂੰ ਸਵਿਆਹ ਤੋਂ ਬਾਅਦ ਛੱਡ ਜਾਂਦੇ ਹਨ। ਬਜ਼ੁਰਗਾਂ ਦੀ ਸੰਭਾਲ ਨਹੀਂ ਕਰਦੇ। ਉਹਨਾਂ ਨੂੰ ਸਿਰਫ਼ ਆਪਣੇ ਹਿੱਸੇ ਤੱਕ ਮਤਲਬ ਹੁੰਦਾ ਹੈ। ਅੰਕਲ ਜੀ, ਆਹ ਲੰਬੜਾਂ ਦੀ ਮੰਦਰੀ ਨੂੰ ਦੇਖ ਲਓ। ਜਦੋਂ ਜੰਮਿਆ ਸੀ ਤਾਂ ਮਾਂ-ਪਿਓ ਕਿੰਨੇ ਖੁਸ਼ ਸੀ। ਕਿੰਨੀਆਂ ਖੁਸ਼ੀਆਂ ਮਨਾਈਆਂ ਗਈਆਂ, ਕਿੰਨੇ ਪੂਜਾ-ਪਾਠ ਕਰਵਾਏ ਗਏ, ਅਖੇ ਚਾਰ ਕੁੜੀਆਂ ਬਾਅਦ ਹੋਇਆ ਹੈ। ਕੁੜੀਆਂ ਨੂੰ ਢੰਗ ਨਾਲ ਰੋਟੀ ਵੀ ਨਹੀਂ ਦਿੱਤੀ ਜਾਂਦੀ ਸੀ, ਪੜ੍ਹਾਉਣਾ ਤਾਂ ਇੱਕ ਪਾਸੇ ਰਿਹਾ। ਹੁਣ ਉਹੀ ਮੰਦਰੀ ਹੁਣ ਉਹੀ ਮਾਂ-ਪਿਓ ਨੂੰ ਤੰਗ ਕਰਦਾ ਏ।
ਨਸ਼ੇ 'ਚ ਧੁੱਤ ਪਿਆ ਰਹਿੰਦਾ ਹੈ। ਪੈਸੇ ਮੰਗਦਾ ਹੈ ਤੇ ਨਸ਼ਾ ਕਰਨ ਵਾਸਤੇ ਕਦੇ-ਕਦੇ ਉਹ ਹੱਥ ਵੀ ਚੁੱਕਦਾ ਹੈ। ਤੇ ਹੁਣ ਉਹੀ ਮਾਂ-ਪਿਓ ਆਪਣੀਆਂ ਧੀਆਂ ਕੋਲ ਰਹਿੰਦੇ ਹਨ ਤੇ ਧੀਆਂ ਹੀ ਉਹਨਾਂ ਦੀ ਸੇਵਾ ਕਰਦੀਆਂ ਹਨ। ਤੇ ਤੁਸੀਂ ਮੈਨੂੰ ਪੁੱਤਾਂ ਵਰਗੀ ਧੀ ਕਹਿੰਦੇ ਹੋ। ਅੰਕਲ ਜੀ, ਆਹ ਤੁਹਾਡੇ ਘਰ ਦੇ ਨਾਲ ਹੀ ਸੈਲਰ ਵਾਲਿਆਂ ਦਾ ਘਰ ਹੈ। ਆਂਟੀ ਕਾਫ਼ੀ ਸਮੇਂ ਤੋਂ ਬਿਮਾਰ ਹਨ। ਉਹਨਾਂ ਦੇ ਦੋਨੇ ਬੇਟੇ ਉਸ ਦੀ ਸੰਭਾਲ ਨਹੀਂ ਕਰਦੇ, ਪਰ ਉਸ ਦੀਆਂ ਧੀਆਂ ਇੱਥੇ ਆ ਕੇ ਉਸ ਦੀ ਖਾਤਰਦਾਰੀ ਕਰਦੀਆਂ ਹਨ। ਜਦੋਂ ਉਹ ਆਂਟੀ ਹਸਪਤਾਲ ਵਿੱਚ ਦਾਖ਼ਲ ਸੀ ਤਾਂ ਉਸ ਦੀ ਧੀ ਇੱਥੇ ਹੀ ਰਹੀ ਤੇ ਦਵਾਈਆਂ ਦਵਾਉਂਦੀ ਰਹੀ। ਉਸ ਦੇ ਪੁੱਤ ਤੇ ਨੂੰਹਾਂ ਕਦੇ ਉਸ ਨੂੰ ਪਾਣੀ ਵੀ ਨਹੀਂ ਪੁੱਛਿਆ। ਫਿਰ ਉਹ ਮਾਂ ਨੂੰ ਨਾਲ ਲੈ ਗਈ ਉੱਥੇ ਤੇ ਉਸ ਦਾ ਇਲਾਜ ਕਰਵਾਇਆ। ਅੰਕਲ ਜੀ, ਮੈਂ ਹਾਂ ਤਾਂ ਤੁਹਾਡੇ ਤੋਂ ਉਮਰ 'ਚ ਬਹੁਤ ਛੋਟੀ, ਪਰ ਤੁਹਾਡੇ ਅੰਦਰ ਵੀ ਜੋ ਪੁੱਤਾਂ ਪ੍ਰਤੀ ਇੱਕ ਖਾਸ ਜਿਹਾ ਮੋਹ ਹੈ, ਉਹ ਸੱਚਾ ਹੈ। ਪਰ ਤੁਸੀਂ ਧੀਆਂ ਦੇ ਯੋਗਦਾਨ ਨੂੰ ਅੱਖੋਂ ਪਰੋਖੇ ਨਹੀਂ ਕਰ ਸਕਦੇ। ਸਾਰੇ ਲੋਕ ਇੱਕੋ ਜਿਹੇ ਨਹੀਂ ਹੁੰਦੇ, ਸਾਰੇ ਹੀ ਪੁੱਤ ਗਲਤ ਨਹੀਂ ਹੁੰਦੇ, ਪਰ ਤੁਸੀਂ ਧੀਆਂ ਨੂੰ ਬੋਝ ਸਮਝਦੇ ਹੋ। ਹਮੇਸ਼ਾ ਲੜਕੀਆਂ ਨੂੰ ਮਾਣ ਮਰਿਆਦਾ 'ਚ ਰਹਿਣ ਦੀ ਨਸੀਹਤ ਦਿੰਦੇ ਹੋ, ਪਰ ਤੁਸੀਂ ਪੁੱਤਰਾਂ 'ਤੇ ਆਪਣੀ ਲਗਾਮ ਕਿਉਂ ਨਹੀਂ ਕੱਸਦੇ? ਤੁਸੀਂ ਧੀਆਂ ਨੂੰ ਉੱਚਾ ਦਰਜਾ ਨਾ ਦਿਓ, ਪਰ ਇਹ ਧੀਆਂ ਬਰਾਬਰੀ ਦਾ ਹੱਕ ਤਾਂ ਰੱਖਦੀਆਂ ਹਨ। ਮੈਂ ਤੁਹਾਡੀ ਕਿਸੇ ਗੱਲ ਦਾ ਗੁੱਸਾ ਨਹੀਂ ਕਰਦੀ, ਪਰ ਤੁਹਾਡੀ ਧੀਆਂ ਪ੍ਰਤੀ ਸੋਚ ਨੂੰ ਜ਼ਰੂਰ ਬਦਲਣਾ ਚਾਹਾਂਗੀ। ਜੋ ਤੁਸੀਂ ਮੈਨੂੰ ਪੁੱਤਾਂ ਵਰਗੀ ਧੀ ਆਖ ਕੇ ਮੇਰਾ ਹੀ ਨਹੀਂ ਲੱਖਾਂ ਧੀਆਂ ਦਾ ਅਪਮਾਨ ਕੀਤਾ ਹੈ, ਉਸ ਦਾ ਮੈਨੂੰ ਦੁੱਖ ਹੈ ਤੇ ਰਹੇਗਾ ਵੀ। ਅੰਕਲ ਜੀ, ਕਦੇ ਕਿਸੇ ਮਾਂ ਨੂੰ ਜਾ ਕੇ ਪੁੱਛਿਓ, ਜੇ ਪੁੱਤਾਂ ਕੋਲੋਂ ਉਸ ਨੂੰ ਰੋਟੀ ਨਹੀਂ ਮਿਲਦੀ ਹੈ ਤਾਂ ਧੀ ਨਾਲ ਸੁੱਖ-ਦੁੱਖ ਕਰਕੇ ਉਸ ਨੂੰ ਜੋ ਸਕੂਨ ਮਿਲਦਾ ਹੈ, ਕੀ ਉਹ ਪੁੱਤ ਦੇ ਸਕਦੇ ਹਨ? ਦਿਲ ਦੇ ਗੁਬਾਰ ਨੂੰ ਕੱਢਣ ਲਈ ਧੀ ਦਾ ਹੋਣਾ ਜ਼ਰੂਰੀ ਹੈ। ਅੱਜ ਪੁੱਤ ਰੋਟੀ ਦਿੰਦੇ ਹਨ, ਉਹ ਜਾਂ ਤਾਂ ਪੈਨਸ਼ਨ ਦੇ ਬਦਲੇ 'ਚ ਦਿੰਦੇ ਹਨ ਜਾਂ ਜਾਇਦਾਦ ਦੇ ਲਾਲਚ ਵਿੱਚ। ਪਰ ਧੀਆਂ ਦਾ ਪਿਆਰ ਤਾਂ ਨਿਸਵਾਰਥ ਹੁੰਦਾ ਹੈ। ਜੇ ਤੁਸੀਂ ਮੇਰੀ ਤੁਲਨਾ ਉਹਨਾਂ ਪੁੱਤਾਂ ਨਾਲ ਕਰ ਰਹੇ ਹੋ, ਇਹ ਗਾਲੀ ਨਹੀਂ ਤਾਂ ਹੋਰ ਕੀ ਹੈ? ਅੰਕਲ ਜੀ, ਕੀ ਬਣੂਗਾ ਉਹਨਾਂ ਮਾਪਿਆਂ ਦਾ, ਜੇ ਉਹਨਾਂ ਦੀਆਂ ਧੀਆਂ ਵੀ ਪੁੱਤਾਂ ਵਰਗੀਆਂ ਖੁਦਗਰਜ਼ ਤੇ ਸੁਆਰਥੀ ਹੋ ਗਈਆਂ ਤਾਂ? ਫਿਰ ਕੌਣ ਬਣੂਗਾ ਉਹਨਾਂ ਦਾ ਬੁਢਾਪੇ ਦੀ ਲਾਠੀ? ਕੌਣ ਸੁਣੂਗਾ ਮਾਂ ਦੇ ਦਿਲ ਦੀਆਂ ਗੱਲਾਂ ਤੇ ਕੌਣ ਮਾਂ ਦਾ ਦੁੱਖਾਂ ਦਾ ਭਾਰ ਵੰਡਾਏਗਾ? ਅੰਕਲ ਜੀ, ਤੁਸੀਂ ਮੈਨੂੰ ਧੀ ਹੀ ਰਹਿਣ ਦਿਓ, ਤੁਹਾਡੀ ਮਿਹਰਬਾਨੀ ਹੋਵੇਗੀ। ਅੰਕਲ ਜੀ, ਮੈਂ ਸਭ ਤੋਂ ਛੋਟੀ ਹਾਂ ਘਰੇ। ਬੜੇ ਲਾਡਾਂ ਤੇ ਚਾਵਾਂ ਨਾਲ ਮੇਰੇ ਦੋਨੇ ਭਰਾਵਾਂ ਦੇ ਵਿਆਹ ਕੀਤੇ। ਸਾਰੇ ਸ਼ਗਨ ਵਿਚਾਰੇ ਗਏ। ਕੁਝ ਕੁ ਦਿਨ ਤਾਂ ਮੇਰੇ ਮਾਂ-ਪਿਓ ਦੀ ਅੱਡੀ ਨਾ ਲੱਗੀ ਜ਼ਮੀਨ 'ਤੇ। ਮੇਰੀ ਮਾਂ ਫੁੱਲੀ ਨਹੀਂ ਸੀ ਸਮਾਉਂਦੀ। ਘਰੇ ਦੋ-ਦੋ ਨੂੰਹਾਂ ਜੋ ਆਈਆਂ ਸੀ। ਪਰ ਉਹ ਖੁਸ਼ੀਆਂ ਚੰਦ ਕੁ ਦਿਨ ਦੀਆਂ ਰਹਿ ਗਈਆਂ। ਘਰੇ ਕਿਚ-ਕਿਚ ਸ਼ੁਰੂ ਹੋ ਗਈ। ਨੂੰਹਾਂ ਦੇ ਨਖਰੇ ਮੇਰੀ ਮਾਂ ਤੋਂ ਝੱਲ ਨਾ ਹੋਏ। ਪਾਪਾ ਸੇਵਾ ਮੁਕਤੀ ਦੇ ਨੇੜੇ ਸਨ। ਦੋ ਭਰਾਵਾਂ ਨੇ ਕਿਨਾਰਾ ਕਰਨ 'ਚ ਹੀ ਭਲਾਈ ਸਮਝੀ ਤੇ ਆਪਣਾ ਹਿੱਸਾ ਲੈ ਕੇ ਤੁਰਦੇ ਬਣੇ। ਕਈ ਦਿਨ ਤਾਂ ਮੇਰੀ ਮਾਂ ਰੋਂਦੀ ਰਹੀ, ਫਿਰ ਉਸਨੇ ਹਾਲਾਤ ਨਾਲ ਸਮਝੌਤਾ ਕਰ ਲਿਆ। ਮੈਂ ਮਾਂ ਨੂੰ ਹੌਸਲਾ ਦਿੱਤਾ, ਮਾਂ ਮੈਂ ਜੂ ਹੂੰ ਨਾ, ਤੂੰ ਫਿਕਰ ਨਾ ਕਰ। ਤੇ ਉਸ ਦਿਨ ਤੋਂ ਬਾਅਦ ਮੈਂ ਘਰ ਦੇ ਸਾਰੇ ਕੰਮਾਂ ਦਾ ਜ਼ਿੰਮਾ ਸੰਭਾਲ ਲਿਆ। ਹੁਣ ਨਾ ਪਾਪਾ ਤੋਂ ਕੰਮ ਹੁੰਦਾ ਹੈ ਤੇ ਨਾ ਹੀ ਮੰਮੀ ਤੋਂ। ਹਾਂ, ਜੋ ਪੈਨਸ਼ਨ ਆ ਜਾਂਦੀ ਹੈ, ਘਰ ਦਾ ਗੁਜ਼ਾਰਾ ਚੱਲ ਜਾਂਦਾ ਹੈ। ਬਾਕੀ ਕੰਮ ਦੀ ਕੋਈ ਚਿੰਤਾ ਨਹੀਂ। ਅੰਕਲ ਜੀ, ਤੁਸੀਂ ਮੇਰੀ ਤੁਲਨਾ ਮੇਰੇ ਭਰਾਵਾਂ ਨਾਲ ਕਰ ਰਹੇ ਹੋ। ਕੀ ਮੈਂ ਵੀ ਉਹਨਾਂ ਵਰਗੀ ਲੱਗਦੀ ਹਾਂ ਤੁਹਾਨੂੰ? ਮੇਰੇ ਕੋਲ ਉਸ ਦੇ ਸਵਾਲ ਦਾ ਕੋਈ ਜਵਾਬ ਨਹੀਂ ਸੀ। ਉਸ ਦਾ ਭਾਸ਼ਣ ਅਜੇ ਜਾਰੀ ਸੀ, ਪਰ ਮੇਰੇ ਵਿੱਚ ਹੋਰ ਸੁਣਨ ਦੀ ਤਾਕਤ ਨਹੀਂ ਸੀ। ਪਰ ਮੈਂ ਉਸ ਦੀਆਂ ਗੱਲਾਂ 'ਤੇ ਗੌਰ ਕਰ ਰਿਹਾ ਸੀ, ਜੋ ਕੌੜੀਆਂ ਤਾਂ ਸੀ ਪਰ ਸੱਚੀਆਂ ਸਨ। ਹੁਣ ਵਾਕਿਆ ਹੀ ਉਸ ਨੂੰ ਧੀਆਂ ਵਰਗੀ ਧੀ ਕਹਿਣ ਨੂੰ ਦਿਲ ਕਰਦਾ ਸੀ ਤੇ ਮੈਨੂੰ ਮੇਰੀ ਗਲਤੀ ਦਾ ਅਹਿਸਾਸ ਹੋ ਗਿਆ ਸੀ। ਰਮੇਸ਼ ਸੇਠੀ ਬਾਦਲ ਜੀ ਦੀ ਰਚਨਾ ਇਹ ਤੁਹਾਨੂੰ ਕਿਸ ਤਰ੍ਹਾਂ ਲੱਗੀ? ਤੁਸੀਂ ਵੀ ਧੀਆਂ ਤੇ ਪੁੱਤਰਾਂ ਬਾਰੇ ਆਪਣੇ ਆਪਣੇ ਵਿਚਾਰ ਜ਼ਰੂਰ ਦੱਸੋ ਜੀ। ਮੇਰੇ ਵਿਚਾਰ ਅਨੁਸਾਰ ਹਰ ਇੱਕ ਘਰ ਵਿੱਚ ਧੀ ਹੋਣੀ ਲਾਜ਼ਮੀ ਹੈ। ਧੰਨਵਾਦ ਜੀ।